ਸਾਰੇ ਮਤਲਬ ਕਿ ਲੋਕ ਪੰਜਾਬ 'ਚ ਇਹੋ ਜਿਹੇ ਜਿਨ੍ਹਾਂ ਵਿੱਚ ਟੈਲੈਂਟ ਤਾਂ ਬਹੁਤ ਹੈ, ਪਰ ਉਹ ਗਰੀਬੀ ਕਰਕੇ ਅੱਗੇ ਨਹੀਂ ਆ ਸਕਦੇ। ਸੋ ਸਾਡੀ ਕੋਸ਼ਿਸ਼ ਹੁੰਦੀ ਸਾਡੇ ਚੈਨਲ ਜ਼ਰੀਏ, punjab unlocked ਜ਼ਰੀਏ, ਕਿ ਉਹਨਾਂ ਨੂੰ ਤੁਹਾਡੀ ਰੂਬਰੂ ਕੀਤਾ ਜਾਵੇ ਤੁਹਾਡੇ ਤੇ। ਤੁਹਾਡਾ ਫਰਜ਼ ਬਣਦਾ ਕਿ ਨਵੇਂ ਉੱਭਰਦੇ ਸਿਤਾਰਿਆਂ ਨੂੰ ਮਤਲਬ ਕਿ ਸਪੋਰਟ ਕਰਿਆ ਕਰੋ। ਸਪੋਰਟ ਦੇਖੋ ਕਿੱਦਾਂ ਕਰਨੀ ਹੈ, ਲਾਈਕ ਕਰ ਸਕਦੇ ਹੋ ਤੁਸੀਂ ਜਾਂ ਸ਼ੇਅਰ ਕਰਕੇ ਆਪਣਾ ਫਰਜ਼ ਪੂਰਾ ਕਰ ਸਕਦੇ ਹੋ। ਜੇਕਰ ਆਵਾਜ਼ ਚੰਗੀ ਲੱਗੇ, ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ ਉੱਭਰਦੇ ਸਿਤਾਰਿਆਂ ਦੀ, ਕਿਉਂਕਿ ਅਸੀਂ ਕੋਈ ਮਤਲਬ ਐਸੀ ਵੈਸੀ ਵੀਡੀਓ ਨਹੀਂ ਅਪਲੋਡ ਕਰਦੇ ਜਿਹੜੀ ਮਤਲਬ ਤੁਹਾਨੂੰ ਦਰਸ਼ਕਾਂ ਨੂੰ ਬੋਰ ਕਰੇ ਜਾਂ ਫਿਰ ਤੁਹਾਨੂੰ ਵਧੀਆ ਨਾ ਲੱਗੇ। ਅਸੀਂ ਪਹਿਲਾਂ ਜੇਕਰ ਦਸ ਵੀਡੀਓ ਦੇਖਦੇ ਹਾਂ ਤਾਂ ਉਹਦੇ ਵਿੱਚ ਇੱਕ ਕੋਈ ਸਿਲੈਕਟ ਕਰਕੇ ਜਿਹੜੀ ਕਿ ਵਧੀਆ ਮਤਲਬ ਪਰਫੈਕਟ ਹੁੰਦੀ ਹੈ, ਜਿਹਦੇ ਵਿੱਚ ਵਾਕਈ ਕੋਈ ਗੱਲਬਾਤ ਹੁੰਦੀ ਜਿਹਦੇ ਆਵਾਜ਼ ਦੇ ਵਿੱਚ, ਉਹੀ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਸੋ ਤੁਸੀਂ ਆਪਣਾ ਫਰਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਪੂਰਾ ਕਰਿਆ ਕਰੋ। ਤਾਂ ਇਸ ਮੁੰਡੇ ਦੀ ਹੌਸਲਾ ਅਫਜ਼ਾਈ ਕਰਿਓ ਤੇ ਹੋ ਸਕਦਾ ਤੁਹਾਡਾ ਕੀਤਾ ਸ਼ੇਅਰ ਇਸ ਦੀ ਜ਼ਿੰਦਗੀ ਬਦਲ ਦੇ। ਦੇਖੋ ਤੁਸੀਂ ਪੂਰੀ ਵੀਡੀਓ।
ਓ ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਤੇ ਉਜੜ ਜਾਂਦਾ ਜੇ ਮੇਲਾ। ਤੇ ਪੁੱਤਰ ਜਿਨ੍ਹਾਂ ਦੇ ਤੁਰ ਜਾਂਦੇ ਨੇ ਓ, ਤੇ ਕਦ ਰੋਂਦੇ ਉਹ ਥੋੜਾ। ਓਏ ਸਭ ਰੋਗਾਂ ਤੋਂ ਰੋਗ ਡਾਢਾ ਬਈ ਜਿਸ ਦਾ ਨਾਮ ਵਿਛੋੜਾ। ਕਿ ਭਾਈ ਭਾਈਆਂ ਦੇ ਦਰਦੀ ਹੁੰਦੇ ਤੇ ਭਾਈ ਭਾਈਆਂ ਦੀਆਂ ਬਾਵਾਂ। ਹੋਏ ਪਿਓ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ। ਤੇ ਸਈਆਂ ਨਾਲ ਮੈਂ ਖੇਡਣ ਗਈ ਸੀ, ਸਈਆਂ ਨਾਲ ਮੈਂ ਖੇਡਣ ਗਈ ਸੀ ਓ, ਉੱਥੇ ਟੁੱਟ ਗਈਆਂ ਮੇਰੀਆਂ ਵੰਗਾਂ। ਓਏ ਮਾਂ ਹੁੰਦੀ ਤੇ ਹੋਰ ਚੜਾਉਂਦੀ ਨੀ, ਮੈਂ ਪਿਓ ਤੋਂ ਮੰਗਦੀ ਸੰਗਾਂ। ਓ ਕਿ ਬਾਬਾ ਮਿੱਟੀ ਦਾ ਬਣਾਉਣੀ ਆ, ਓ ਕਿ ਬਾਬਾ ਮਿੱਟੀ ਦਾ ਬਣਾਉਣੀ ਆ, ਮੈਂ ਉਹਨੂੰ ਤੇਰੀ ਪੱਗ ਬੰਨ ਕੇ ਦੁੱਖ ਦਿਲ ਦੇ ਸੁਣਾਉਣੀ ਆ, ਦੁੱਖ ਦਿਲ ਦੇ ਸੁਣਾਉਣੀ ਆ। ਹੋ ਕਿ ਬਾਬਾ ਮਿੱਟੀ ਦਾ ਆ ਬੋਲਦਾ ਹੀ ਨਹੀਂ, ਹੋ ਕਿ ਬਾਵਾ ਮਿੱਟੀ ਦਾ ਆ ਬੋਲਦਾ ਹੀ ਨਹੀਂ, ਮੇਰੀ ਗੱਲ ਸੁਣ ਲੈਂਦਾ, ਮੇਰੀ ਗੱਲ ਸੁਣ ਲੈਂਦਾ, ਦੁੱਖ ਆਪਣੇ ਫਰੋਲਦਾ ਹੀ ਨਹੀਂ, ਦੁੱਖ ਆਪਣੇ ਫਰੋਲਦਾ ਹੀ ਨਹੀਂ। ਹੋ ਲਾਲ ਫੁਲਕਾਰੀਆਂ ਓ ਰੀਝਾਂ ਨਾਲ ਸਵਾਰੀਆਂ, ਜੋ ਲੱਗਦੀਆਂ ਚੁੰਨੀਆਂ ਓ ਚਿੱਟੀਆਂ। ਲਾਲ ਫੁਲਕਾਰੀਆਂ ਓ ਰੀਝਾਂ ਨਾਲ ਸਵਾਰੀਆਂ, ਜੋ ਲੱਗਦੀਆਂ ਚੁੰਨੀਆਂ ਓ ਚਿੱਟੀਆਂ। ਰੂਹ ਮੇਰੀ ਬੁੱਤ ਹੋ ਗਈ ਵਿਧਵਾ ਰੁੱਤ ਹੋ ਗਈ, ਰੋਲ ਗਿਆ ਜਵਾਨੀ ਵਿੱਚ ਮਿੱਟੀਆਂ। ਕਿ ਬਾਵਾ ਮਿੱਟੀ ਦਾ ਏ ਬੁੱਤ ਵਰਗਾ, ਹੋ ਕਿ ਬਾਵਾ ਮਿੱਟੀ ਦਾ ਏ ਬੁੱਤ ਵਰਗਾ, ਲੋਕਾਂ ਨੂੰ ਖਿਡੌਣਾ ਲੱਗਦਾ, ਮੈਨੂੰ ਲੱਗੇ ਮੇਰੇ ਪੁੱਤ ਵਰਗਾ, ਮੈਨੂੰ ਲੱਗੇ ਮੇਰੇ ਪੁੱਤ ਵਰਗਾ, ਲੱਗੇ ਮੇਰੇ ਪੁੱਤ ਵਰਗਾ। ਧੰਨਵਾਦ।
ਵਾਹ।